ਹੋਰ ਬੇਨਤੀ ਕਰਦਾ, ਕਰਮਾਂ ਦੇ ਨਾਲ ਰੱਬ ਸਾਡੀ ਝੋਲੀ ਵਿੱਚ ਦਾਤਾਂ ਪਾਉਂਦਾ ਪੁੱਤਰਾਂ ਧੀਆਂ ਦੀਆਂ, ਅੱਗੇ ਸਾਡਾ ਵੀ ਫਰਜ਼ ਬਣਦਾ ਹੈ, ਅੱਜ ਦੀ ਮਾਂ ਦਾ, ਅੱਜ ਦੇ ਪਿਓ ਦਾ ਵੀ ਫਰਜ਼ ਬਣਦਾ ਹੈ। ਜੇ ਤੁਹਾਡੀ ਝੋਲੀ ਵਿੱਚ ਰੱਬ ਨੇ ਤੁਹਾਨੂੰ ਐਨੇ ਸੋਹਣੇ ਸੋਹਣੇ ਪੁੱਤਰ ਦਿੱਤੇ ਐ, ਐਨੀਆਂ ਸੋਹਣੀਆਂ ਸੋਹਣੀਆਂ ਧੀਆਂ ਦਿੱਤੀਆਂ, ਐ ਮਾਪਿਆਂ ਵਾਲਿਓ, ਅੱਜ ਦੀ ਇਹ ਮਾਏ ਤੂੰ ਆਪਣੇ ਪੁੱਤਰ ਧੀ ਨੂੰ ਗੁਰੂ ਦੇ ਨਾਲ ਜੋੜਿਆ ਕਰ। ਤੂੰ ਆਪਣੇ ਪੁੱਤਰਾਂ ਧੀਆਂ ਨੂੰ ਵਧੀਆ ਪੜ੍ਹਾ ਲਿਖਾ। ਮੈਂ ਨਹੀਂ ਕਹਿੰਦਾ ਪੜ੍ਹਨਾ ਨਹੀਂ ਚਾਹੀਦਾ, ਆਪਾਂ ਕਿੰਨੇ ਖੁਸ਼ ਹੁੰਨੇ ਆ, ਸਾਡਾ ਪੁੱਤਰ ਪੰਜਾਬੀ ਪੜ੍ਹਨ ਲੱਗ ਗਿਆ, ਸਾਡਾ ਪੁੱਤਰ ਇੰਗਲਿਸ਼ ਪੜ੍ਹਨ ਲੱਗ ਗਿਆ। ਕੋਈ ਰਿਸ਼ਤੇਦਾਰ ਆਉਂਦਾ ਹੈ, ਅਸੀਂ ਕਹਿੰਦੇ ਆ ਪੁੱਤਰਾ ਏ ਬੀ ਸੀ ਬੋਲ ਕੇ ਸੁਣਾ, ਪੁੱਤਰਾ ਊੜਾ ਐੜਾ ਬੋਲ ਕੇ ਸੁਣਾ। ਜਿੱਥੇ ਆਪਣੇ ਬੱਚਿਆਂ ਨੂੰ ਵਧੀਆ ਸਕੂਲਾਂ ਵਿੱਚ ਪੜ੍ਹਾਉਂਦੇ ਹੋ, ਉੱਥੇ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਆਪਣੇ ਬੱਚਿਆਂ ਨੂੰ ਗੁਰੂ ਲੜ ਵੀ ਲਾਓ। ਮੈਨੂੰ ਇੱਕ ਬਚਨ ਯਾਦ ਆ ਗਿਆ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਭਾਈ ਮਰਦਾਨੇ ਨੇ ਕਿਸੇ ਸਮੇਂ ਆਖਿਆ ਸੀ। ਭਾਈ ਮਰਦਾਨੇ ਨੇ ਆਖਿਆ ਸੀ, ਮਹਾਰਾਜ ਮੇਰੇ ਪਰਿਵਾਰ ਦੀ ਬਾਂਹ ਨਾ ਛੱਡਿਓ, ਮੇਰੇ ਪਰਿਵਾਰ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਆਖਿਆ, ਮਰਦਾਨਿਆ ਜੇ ਚਾਹੁੰਦੇ ਗੁਰੂ ਨਾਨਕ ਦਾ ਮਿਹਰ ਭਰਿਆ ਹੱਥ ਤੇਰੇ ਪਰਿਵਾਰ ਤੇ ਸਦਾ ਹੀ ਰਵੇ, ਜੇ ਚਾਹੁੰਨਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਤੇਰੇ ਪਰਿਵਾਰ ਦੀ ਬਾਂਹ ਫੜ ਕੇ ਰੱਖਣ, ਜਾਂ ਆਪਣੇ ਪਰਿਵਾਰ ਨੂੰ ਜਾ ਕੇ ਕਹਿ ਦੇ ਤੇਰਾ ਪਰਿਵਾਰ ਜਪਜੀ ਸਾਹਿਬ ਦਾ ਪੱਲਾ ਨਾ ਛੱਡੇ, ਗੁਰੂ ਨਾਨਕ ਤੇਰੇ ਪਰਿਵਾਰ ਦੀ ਕਦੇ ਬਾਂਹ ਨਹੀਂ ਛੱਡੇਗਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਬਹੁਤੀ ਬਾਣੀ ਨਹੀਂ ਪੜ੍ਹ ਸਕਦੇ, ਗੁਰੂ ਦਾ ਹੁਕਮ ਹੈ ਸਿੱਖ ਨੇ ਅੰਮ੍ਰਿਤ ਵੇਲੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ, ਪਰ ਜੇ ਤੁਸੀਂ ਅੰਮ੍ਰਿਤ ਨਹੀਂ ਵੀ ਛਕਿਆ, ਜੇ ਤੁਸੀਂ ਬਾਣੀ ਨਹੀਂ ਪੜ੍ਹਦੇ, ਤੁਹਾਡੇ ਚਰਨਾਂ 'ਚ ਬੇਨਤੀ ਹੈ ਘੱਟੋ ਘੱਟ ਇੱਕ ਜਪਜੀ ਸਾਹਿਬ ਦਾ ਜਾਪ ਰੋਜ਼ ਕਰਨਾ ਸ਼ੁਰੂ ਕਰ ਦਿਓ। ਇੱਕ ਜਪਜੀ ਸਾਹਿਬ ਦਾ ਜਾਪ ਜੇ ਤੁਸੀਂ ਹਰ ਰੋਜ਼ ਕਰੋਗੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਘਨੇਰੀ ਨਜ਼ਰ ਤੁਹਾਡੇ ਤੇ ਹੋਏਗੀ। ਜਿਹਦੇ ਵੱਲ ਗੁਰੂ ਦੀ ਨਜ਼ਰ ਪੈ ਗਈ, ਮਹਾਰਾਜ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਗੁਰੂ ਦੀ ਨਜ਼ਰ ਕਿਵੇਂ ਪੈਂਦੀ ਹੈ? ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਜਪਦੇ ਹਾਂ ਸਤਨਾਮ ਸ਼੍ਰੀ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਫਿਰ ਗੁਰੂ ਦੀ ਨਜ਼ਰ ਪੈਂਦੀ ਹੈ।
ਵਾਹਿਗੁਰੂ।
ਜਿਨ੍ਹਾਂ ਦੇ ਵੱਲ ਗੁਰੂ ਦੀ ਨਜ਼ਰ ਪੈ ਗਈ, ਉਹਨਾਂ ਦੇ ਘਰਾਂ ਵਿੱਚ ਲੱਖਾਂ ਹੀ ਖੁਸ਼ੀਆਂ, ਲੱਖਾਂ ਹੀ ਬਰਕਤਾਂ, ਲੱਖਾਂ ਹੀ ਖੁਸ਼ੀਆਂ ਖੇੜੇ ਉਹਨਾਂ ਦੇ ਘਰ ਵਿੱਚ ਆ ਜਾਂਦੇ ਐ। ਇਸ ਕਰਕੇ ਜਿੱਥੇ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਉਂਦੇ ਹੋ, ਵਧੀਆ ਪੜ੍ਹਾਈ ਕਰਾਉਂਦੇ ਹੋ, ਉੱਥੇ ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਵੀ ਲਾਓ। ਬਾਬੇ ਫਰੀਦ ਨੂੰ ਕਿਸੇ ਨੇ ਯਾਦ ਨਹੀਂ ਸੀ ਕਰਨਾ ਜੇ ਬਾਬੇ ਫਰੀਦ ਦੀ ਮਾਂ ਬਾਬੇ ਫਰੀਦ ਨੂੰ ਰੱਬ ਦੇ ਲੜ ਨਾ ਲਾਉਂਦੀ। ਅੱਜ ਦੀ ਇਹ ਮਾਏ ਜਿਵੇਂ ਬਾਬੇ ਫਰੀਦ ਦੀ ਮਾਂ ਨੇ ਲਾਲਚ ਦੇ ਕੇ ਬਾਬੇ ਫਰੀਦ ਨੂੰ ਪਰਮਾਤਮਾ ਦੇ ਲੜ ਲਾਇਆ ਹੈ, ਤੂੰ ਵੀ ਆਪਣੇ ਪੁੱਤ ਨੂੰ ਲਾਲਚ ਦੇ ਕੇ ਜਿਵੇਂ ਮਰਜ਼ੀ ਅੰਮ੍ਰਿਤ ਵੇਲੇ ਉੱਠ ਕੇ ਪੰਜ ਦਸ ਮਿੰਟ ਤੇਰਾ ਪੁੱਤ ਵੀ ਜਪਿਆ ਕਰੇ ਸਤਨਾਮ ਸ਼੍ਰੀ ਜ਼ਰੂਰ ਆਪਣੇ ਪੁੱਤਰਾਂ ਧੀਆਂ ਨੂੰ ਗੁਰੂ ਲੜ ਲਾਓ, ਜ਼ਰੂਰ ਆਪਣੇ ਬੱਚਿਆਂ ਨੂੰ ਪਰਮਾਤਮਾ ਵਾਹਿਗੁਰੂ ਦੇ ਲੜ ਲਾਉਣਾ ਚਾਹੀਦਾ।
ਵਾਹਿਗੁਰੂ।
ਆਓ ਆਖਰੀ ਸ਼ਬਦ ਪੜ੍ਹ ਕੇ ਸਮਾਪਤੀ ਕਰਦੇ ਹਾਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮੇਰੀ ਮਾਂ ਨੇ ਮੈਨੂੰ ਅਸੀਸ ਦਿੱਤੀ, ਮੇਰੀ ਮਾਂ ਭਾਨੀ ਨੇ ਮੈਨੂੰ ਅਸੀਸ ਦਿੱਤੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿ ਰਹੇ ਹੈ। ਮਹਾਰਾਜ ਜੀ ਕਿਹੜੀ ਅਸੀਸ ਦਿੱਤੀ? ਮਹਾਰਾਜ ਕਹਿੰਦੇ ਪੂਤਾ ਮਾਤਾ ਕੀ ਅਸੀਸ। ਕਿਹੜੀ ਅਸੀਸ ਹੈ? ਨਿਮਖ ਨਾ ਵਿਸਰੋ ਤੁਮ ਕੋ ਹਰ ਹਰ। ਆ ਪੁੱਤਰਾ ਤੈਨੂੰ ਨਿਮਖ ਮਾਤਰ, ਨਿਮਖ ਕਿੰਨਾ ਹੁੰਦਾ ਜੀ? ਅੱਖ ਝਮਕਣ ਜਿੰਨਾ ਸਮਾਂ, ਤੈਨੂੰ ਨਿਮਖ ਮਾਤਰ ਵੀ ਰੱਬ ਦਾ ਨਾਮ ਨਾ ਭੁੱਲੇ। ਤੇ ਭੁੱਲਿਆ ਵੀ ਨਹੀਂ ਜੀ। ਜਿਹੜੀ ਮਾਏ ਤੂੰ ਆਪਣੇ ਪੁੱਤਰ ਨੂੰ ਅਸੀਸ ਦੇਵੇਂਗੀ, ਤੇਰੇ ਪੁੱਤ ਨੂੰ ਅਸੀਸ ਲੱਗਦੀ ਹੈ। ਅੱਜ ਦੀ ਮਾਂ ਆਪਣੇ ਬੱਚਿਆਂ ਨੂੰ ਅਸੀਸ ਦਿੰਦੀ ਹੈ, ਪੁੱਤਰਾ ਤੇਰੀ ਲੰਬੀ ਉਮਰ ਹੋਵੇ, ਪੁੱਤਰਾ ਤੂੰ ਮਾਪਿਆਂ ਦਾ ਆਗਿਆਕਾਰੀ ਹੋਵੇਂ, ਦੇਸ਼ ਕੌਮ ਦਾ ਰਾਖਾ ਹੋਵੇਂ, ਆਪਣੇ ਗੁਰੂ ਦੇ ਲੜ ਲੱਗੇ, ਇਹ ਵੀ ਅਸੀਸ ਦਿਆ ਕਰ, ਆ ਵੀ ਅਸੀਸ ਦੇ ਪੁੱਤਰਾ ਤੈਨੂੰ ਨਾਮ ਨਾ ਭੁੱਲੇ। ਦੇਖੋ ਜੇ ਮਾਂ ਭਾਨੀ ਨੇ ਆਪਣੇ ਪੁੱਤਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਅਸੀਸ ਦਿੱਤੀ, ਤੇ ਗੁਰੂ ਅਰਜਨ ਦੇਵ ਮਹਾਰਾਜ ਤਤੀਆਂ ਤਵੀਆਂ ਤੇ ਵੀ ਬੈਠ ਗਏ, ਪਰਮਾਤਮਾ ਦਾ ਨਾਮ ਨਹੀਂ ਭੁੱਲਿਆ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।